ਮਾਨਯੋਗ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ DGP ਸਾਹਿਬ ਪੰਜਾਬ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਲਈ ਜੋ ਪ੍ਰਣ ਕਰਿਆ ਗਿਆ ਹੈ, ਆਓ ਆਪਾਂ ਸਾਰੇ ਰਲ ਕੇ ਸਹੁੰ ਖਾਈਏ ਇਸ ਧਰਤੀ ਮਾਂ ਦੀ ਵੀ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ। ਮੈਂ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਪੰਜ ਆਬਾਂ ਦੀ ਧਰਤੀ ਨੂੰ ਕਿਉਂ ਲਾਂਬੂ ਲਾਉਂਦੇ ਹੋ? ਪੰਜ ਆਬਾਂ ਦੀ ਧਰਤੀ ਨੂੰ ਕਿਉਂ ਲਾਂਬੂ ਲਾਉਂਦੇ ਹੋ? ਵਿੱਚ ਨਸ਼ਿਆਂ ਦੇ ਪੈ ਕੇ ਕਿਉਂ ਜਾਨ ਗਵਾਉਂਦੇ ਹੋ? ਤੁਸੀਂ ਵਿੱਚ ਨਸ਼ਿਆਂ ਦੇ ਪੈ ਕੇ ਕਾਹਤੋਂ ਜਾਨ ਗਵਾਉਂਦੇ ਹੋ? ਜਿਸ ਧਰਤੀ ਤੇ ਡੁੱਲ੍ਹਿਆ ਖੂਨ ਸ਼ਹੀਦਾਂ ਦਾ, ਜਿਸ ਧਰਤੀ ਤੇ ਡੁੱਲ੍ਹਿਆ ਖੂਨ ਸ਼ਹੀਦਾਂ ਦਾ, ਉਸ ਧਰਤੀ ਤੇ ਨਸ਼ਿਆਂ ਦੇ ਕਿਉਂ ਟੀਕੇ ਲਾਉਂਦੇ ਹੋ? ਪੰਜ ਆਬਾਂ ਦੀ ਧਰਤੀ ਨੂੰ ਕਿਉਂ ਲਾਂਬੂ ਲਾਉਂਦੇ ਹੋ? ਵਿੱਚ ਨਸ਼ਿਆਂ ਦੇ ਪੈ ਕੇ ਕਾਹਤੋਂ ਜਾਨ ਗਵਾਉਂਦੇ ਹੋ? ਯੋਧੇ ਪੈਦਾ ਹੋਏ, ਯੋਧੇ ਪੈਦਾ ਹੋਏ, ਉਹ ਵੀ ਇਸੇ ਧਰਤੀ ਤੇ। ਯੋਧੇ ਪੈਦਾ ਹੋਏ, ਉਹ ਵੀ ਇਸੇ ਧਰਤੀ ਤੇ। ਕਿਉਂ ਵਿੱਚ ਨਸ਼ੇ ਦੇ ਪੈ ਕੇ ਠੰਡੇ ਸਿਵੇ ਜਗਾਉਂਦੇ ਹੋ? ਕਿਉਂ ਵਿੱਚ ਨਸ਼ੇ ਦੇ ਪੈ ਕੇ ਠੰਡੇ ਸਿਵੇ ਜਗਾਉਂਦੇ ਹੋ? ਪੰਜ ਆਬਾਂ ਦੀ ਧਰਤੀ ਨੂੰ ਕਿਉਂ ਲਾਂਬੂ ਲਾਉਂਦੇ ਹੋ? ਵਿੱਚ ਨਸ਼ਿਆਂ ਦੇ ਪੈ ਕੇ ਕਾਹਤੋਂ ਜਾਨ ਗਵਾਉਂਦੇ ਹੋ? ਹੋ ਰੰਗ ਬਰੰਗੇ, ਹੋ ਰੰਗ ਬਰੰਗੇ ਫੁੱਲ ਉਗਦੇ ਨੇ ਲਾਡੀ ਇਸੇ ਧਰਤੀ ਤੇ। ਰੰਗ ਬਰੰਗੇ ਫੁੱਲ ਉਗਦੇ ਨੇ ਲਾਡੀ ਇਸੇ ਧਰਤੀ ਤੇ। ਕਿਉਂ ਹਰਿਆਲੀ ਧਰਤੀ ਨੂੰ ਤੁਸੀਂ ਬੰਜਰ ਬਣਾਉਂਦੇ ਹੋ? ਕਿਉਂ ਹਰਿਆਲੀ ਧਰਤੀ ਨੂੰ ਤੁਸੀਂ ਬੰਜਰ ਬਣਾਉਂਦੇ ਹੋ? ਪੰਜ ਆਬਾਂ ਦੀ ਧਰਤੀ ਨੂੰ ਕਿਉਂ ਲਾਂਬੂ ਲਾਉਂਦੇ ਹੋ? ਵਿੱਚ ਨਸ਼ਿਆਂ ਦੇ ਪੈ ਕੇ ਕਾਹਤੋਂ ਜਾਨ ਗਵਾਉਂਦੇ ਹੋ? ਧੰਨਵਾਦ, ਜੈ ਹਿੰਦ।